ਦੋਸਤੋ, ਜਿਹੜੀ ਲੜਕੀ ਰਈਏ, ਜਿਹਨੂੰ ਚਾਹ ਵਾਲੀ ਕੁੜੀ ਕਹਿੰਦੇ ਆ, ਕੋਮਲ, ਜਿਹਦੀ ਅਸੀਂ ਮਦਦ ਕੀਤੀ ਸੀ ਪਰਸੋਂ, ਇਹ ਉਹਦੇ ਪਿਤਾ ਜੀ ਨੇ, ਇਹ ਉਹਦੇ ਦਾਦੀ ਨੇ। ਔਰ ਜਿਸ ਦਿਨ ਮੈਂ ਉਹਦੀ ਰਈਏ ਅਸੀਂ ਗਏ ਸੀਗੇ ਉਹਦੀ ਸਹਾਇਤਾ ਕਰਨ ਜਾਂ ਉਹਨੂੰ ਪੁੱਛਣ, ਉਹਦਾ ਦੁੱਖ ਦਰਦ ਵੰਡਾਉਣ, ਉਦੋਂ ਮੈਂ ਉਹਦੇ ਪਿਤਾ ਜੀ ਨੂੰ ਪਹਿਲਾਂ ਮਿਲ ਕੇ ਗਿਆ ਸੀਗਾ। ਔਰ ਇਹ ਬੜੇ ਵਧੀਆ ਮੈਨੂੰ ਬੰਦੇ ਬੜੇ ਚੰਗੇ ਤਰੀਕੇ ਨਾਲ ਮਿਲੇ ਸੀਗੇ। ਔਰ ਇਹਨਾਂ ਨੂੰ ਮੈਂ ਪੁੱਛਿਆ ਸੀਗਾ ਕਿ ਯਾਰ, ਇੰਨੇ ਸਾਲ ਲੜਕੀ ਨਾਲੋਂ ਅੱਡ ਹੋ ਗਏ, ਮੇਰੇ ਖਿਆਲ ਸੱਤ, ਉਹਦੇ ਦੱਸਣ ਮੁਤਾਬਕ ਅੱਠ ਨੌ ਸਾਲ ਹੈ, ਇਹਨਾਂ ਦੇ ਦੱਸਣ ਮੁਤਾਬਕ ਪੰਜ ਛੇ ਸਾਲ ਹੈ। ਔਰ ਮੈਂ ਪੁੱਛਿਆ ਸੀਗਾ ਕਿ ਤੁਹਾਡਾ ਵਖਰੇਵੇਂ ਤੋਂ ਰਲੇਵਾਂ ਹੋ ਸਕਦਾ? ਔਰ ਉਦੋਂ ਇਹਦੇ ਪਿਤਾ ਜੀ ਨੇ ਕਿਹਾ ਕਿ ਬੱਚੇ ਜਿਹੜੇ ਉਹ ਆ ਸਕਦੇ ਨੇ, ਮਤਲਬ ਮੇਰੀ ਵਾਈਫ ਉਹਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਨਾਲ ਦੋਸ਼ ਲਾਏ। ਚਲੋ ਮੈਂ ਕਿਸੇ ਦੀਆਂ ਉਹਨਾਂ ਚੀਜ਼ਾਂ 'ਚ ਨਹੀਂ ਪੈਂਦਾ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ। ਔਰ ਇਹਨਾਂ ਕਿਹਾ ਵੀ ਇਸ ਤਰ੍ਹਾਂ ਉਹ ਬੱਚੇ ਇਕੱਲੇ ਮੇਰੇ ਕੋਲ ਆ ਸਕਦੇ ਨੇ। ਤੇ ਮੈਂ ਇਹਨਾਂ ਨੂੰ ਇੱਕ ਗੱਲ ਕਹੀ ਸੀ ਕਿ ਬੱਚੇ ਹੁਣ ਉਹਨੇ ਅੱਠਾਂ ਦਸਾਂ ਸਾਲਾਂ ਤੋਂ ਪਾਲੇ ਨੇ, ਮੇਰਾ ਨਹੀਂ ਖਿਆਲ ਹੈ ਆਪਦੀ ਮਾਂ ਨੂੰ ਉਹ ਛੱਡ ਕੇ ਤੁਹਾਡੇ ਕੋਲ ਆਉਣਗੇ, ਉਹਦੇ ਕਹਿਣੇ 'ਚ ਹੋਣਗੇ, ਉਹਦੇ ਭਰੋਸੇ ਦੇ ਵਿੱਚ ਹੋਣਗੇ, ਤੇ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੇ ਆਉਣਾ। ਔਰ ਦੂਜੀ ਚੀਜ਼, ਇਹਨਾਂ ਨੇ ਇੱਕ ਚੀਜ਼ ਕਹੀ ਸੀ ਕਿ ਮੇਰੀ ਮਾਤਾ ਦਾ ਚੂਲਾ ਜਿਹੜਾ ਉਹਦੇ ਤੇ ਦੋਸ਼ ਉਹਦੀ ਮਾਂ ਦੇ ਉੱਤੇ, ਆਪਣੀ ਪਤਨੀ ਦੇ ਉੱਤੇ ਲਾਇਆ ਸੀ, ਤੋੜਿਆ। ਔਰ ਮੈਂ ਪਹਿਲੇ ਦਿਨ ਇਹਨਾਂ ਨੂੰ ਪੁੱਛਿਆ ਸੀ ਕਿ ਮੈਂ ਉਸ ਲੜਕੀ ਕੋਲ ਬਾਅਦ ਚੋਂ ਜਾਊਂਗਾ, ਪਹਿਲਾਂ ਤੁਸੀਂ ਮੈਨੂੰ ਦੱਸੋ ਕਿ ਤੁਹਾਡੇ ਮਾਤਾ ਜੀ ਦਾ ਇਲਾਜ ਕਰਾਵਾਂ ਮੈਂ? ਉਹਨਾਂ ਨੂੰ ਜਿੰਨੇ ਪੈਸੇ ਚਾਹੀਦੇ ਆ ਮੈਂ ਦੇਣ ਨੂੰ ਤਿਆਰ ਆ, ਉਹਨਾਂ ਦਾ ਜਿੱਥੋਂ ਇਲਾਜ ਕਰਾਉਣਾ ਚਾਹੁੰਦੇ ਹੋ। ਪਹਿਲਾਂ ਮੈਂ ਇਹਨਾਂ ਨੂੰ ਪੁੱਛ ਕੇ ਗਿਆ ਸੀਗਾ ਔਰ ਇਹ ਮੈਨੂੰ ਮਤਲਬ ਪਤਾ ਲੱਗ ਗਿਆ ਸੀ ਵੀ ਇਹ ਨਸ਼ੇੜੀ ਨਹੀਂ, ਨਾ ਹੀ ਮੈਂ ਉੱਥੇ ਜਾ ਕੇ ਕਿਹਾ, ਮੈਂ ਇਸ ਚੱਕਰ 'ਚ ਪੈਂਦਾ ਹੀ ਨਹੀਂ ਹੈਗਾ। ਔਰ ਇਹ ਬੰਦਾ ਥੋੜਾ ਜਿਹਾ ਮੈਨੂੰ ਅਣਖ ਵਾਲਾ, ਥੋੜਾ ਜਿਹਾ ਸ਼ਰਮ ਵਾਲਾ ਲੱਗਾ ਵੀ ਨਹੀਂ ਭਾਜੀ, ਮੈਂ ਪੈਸੇ ਨਹੀਂ ਮੰਗਣੇ, ਮੈਂ ਆਟੋ ਚਲਾ ਕੇ ਆਪਦਾ ਟੱਬਰ ਪਾਲਦਾ ਵਾਂ। ਔਰ ਦੂਜੀ ਚੀਜ਼, ਮੈਂ ਇਸ ਇਹ ਜਿਹੜਾ ਲੜਕੀ ਦਾ ਫਾਦਰ, ਇਹਨੂੰ ਮੈਂ ਸਲੂਟ ਕਰਦਾ। ਬੱਚੇ ਛੱਡਤੇ, ਜਨਾਨੀ ਛੱਡਤੀ, ਮਾਂ ਬਜ਼ੁਰਗ ਹੈ, ਉਹਦੀ ਰੋਟੀ ਵੀ ਆਪ ਪਕਾਉਂਦਾ ਤੇ ਉਹ ਮਤਲਬ ਬੈੱਡ ਦੇ ਉੱਤੇ ਉਹਦਾ ਸਾਰਾ ਲੈਟਰਿਨ ਬਾਥਰੂਮ ਆਪ ਸਫਾਈ ਕਰਦਾ। ਤੇ ਇਹੋ ਜਿਹੇ ਪੁੱਤ ਜਿਹੜੇ ਸਰਵਣ ਪੁੱਤ ਆ, ਉਹ ਘਰ ਘਰ ਜੰਮਣੇ ਚਾਹੀਦੇ ਆ। ਪਰ ਜਿਹੜਾ ਇਹਨਾਂ ਦੇ ਨਾਲ ਵਖਰੇਵਾਂ ਹੋ ਗਿਆ, ਮੈਂ ਉਸ ਦਿਨ ਉੱਥੇ ਵੀ ਇੱਕ ਗੱਲ ਕਹੀ ਸੀ ਕਿ ਜਦੋਂ ਮਾਂ ਪਿਓ ਅੱਡ ਹੋ ਜਾਂਦੇ ਆ ਨਾ, ਮੈਨੂੰ ਨਹੀਂ ਪਤਾ ਪਿਓ ਗਲਤ ਹੁੰਦਾ ਕਿ ਮਾਂ ਗਲਤ ਹੁੰਦੀ, ਅਸੀਂ ਕੋਈ ਜੱਜ ਥੋੜੀ ਇਹਦਾ ਫੈਸਲਾ ਕਰਨਾ, ਪਰ ਉਹਦੇ ਵਿੱਚ ਬੱਚੇ ਰੁਲਦੇ ਆ, ਬੱਚਿਆਂ ਦਾ ਨੁਕਸਾਨ ਹੁੰਦਾ ਵਾ। ਬੱਚੀ ਵੇਚਣ ਤੇ ਵਿਚਾਰੀ ਚਾਹ ਹੀ ਡਈ ਆ ਨਾ, ਉਹਨੂੰ ਜੋ ਪਿਕਚਰ ਦਿਖਾਈ ਗਈ ਪਿਓ ਬਾਰੇ, ਉਹਨੇ ਵਿਚਾਰੀ ਨੇ ਬੋਲ ਦਿੱਤਾ। ਅੱਜ ਤਰ੍ਹਾਂ ਤਰ੍ਹਾਂ ਦੀਆਂ ਉਹਨੂੰ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਮੈਂ ਇਸ ਭਾਊ ਨੂੰ ਉਦੋਂ ਪੁੱਛਿਆ ਸੀ, ਤੇਰੀ ਮਾਂ ਦਾ ਮੈਂ ਇਲਾਜ ਕਰਾਉਣ ਨੂੰ ਤਿਆਰ ਆ, ਜੋ ਖਰਚਾ ਹੁੰਦਾ ਮੈਂ ਕਰਨ ਨੂੰ ਤਿਆਰ ਆ। ਕਿਉਂ ਭਾਊ ਜੀ, ਮੈਂ ਤੁਹਾਨੂੰ ਪੁੱਛ ਕੇ ਗਿਆ ਸੀਗਾ। ਅੱਜ ਮੈਂ ਇਸ ਮਾਤਾ ਨੂੰ ਫੋਨ ਕੀਤਾ ਵੀ ਤੂੰ ਮੈਨੂੰ ਇੱਕ ਦਰਦ ਆ ਵੀ ਯਾਰ ਬੱਚੀ ਤੁਹਾਡੀ ਕੰਮ ਕਰ ਰਹੀ ਆ, ਮਤਲਬ ਇਹ ਵੀ ਹੋ ਸਕਦਾ ਵੀ ਬੱਚਾ ਤੁਹਾਡਾ ਚਾਹ ਵੇਚ ਰਿਹਾ, ਤੁਹਾਨੂੰ ਅੱਜ ਇਹ ਲੱਗ ਰਿਹਾ ਉਹਨੇ ਝੂਠ ਮਾਰਿਆ ਤੇ ਸਾਡੀ ਬੜੀ ਬੇਇੱਜ਼ਤੀ ਹੋਈ ਆ। ਕੱਲ ਨੂੰ ਜਿਹੋ ਜਿਹਾ ਸਮਾਜ ਆ, ਇਹੋ ਜਿਹੀਆਂ ਬੱਚੀਆਂ ਨੂੰ ਵਰਗਲਾ ਲੈਂਦਾ ਇਸ ਉਮਰ ਦੇ ਵਿੱਚ, ਉਹ ਗਲਤ ਕੰਮ 'ਚ ਪੈ ਜਾਂਦੀ ਤੇ ਫਿਰ ਦਾਦੀ ਨੂੰ ਤੇ ਪਿਓ ਨੂੰ ਬੜਾ ਫਖਰ ਮਹਿਸੂਸ ਹੋਣਾ ਸੀ ਵੀ ਸਾਡੀ ਬੱਚੀ ਥਾਂ ਥਾਂ ਤੇ ਤੁਰੀ ਫਿਰਦੀ ਆ, ਸਾਡੀ ਬੱਚੀ ਫਲਾਣਾ ਗਲਤ ਕੰਮ ਕਰਦੀ ਆ। ਸੋ ਇਸ ਚੀਜ਼ ਨੂੰ ਇੱਥੇ ਰੋਕਣਾ ਚਾਹੀਦਾ। ਤੇ ਮਾਂ ਨੇ ਸਵੇਰੇ ਮੇਰੇ ਨਾਲ ਗਿਲਾ ਕੀਤਾ ਸੀ ਫੋਨ ਦੇ ਉੱਤੇ, ਇਹਨੂੰ ਪਤਾ ਨਹੀਂ ਸੀਗਾ, ਪੁੱਤ ਨੇ ਦੱਸਿਆ ਨਹੀਂ, ਇਹ ਮੇਰੇ ਕੋਲ ਮੰਨੀ ਵੀ ਕਿ ਮੈਨੂੰ ਨਹੀਂ ਦੱਸਿਆ।
ਮੈਂ ਕਿਹਾ, ਮਾਤਾ ਜੀ, ਤੁਸੀਂ ਇਸ ਕੰਮ ਨੂੰ ਇੱਥੇ ਬੰਦ ਕਰ ਦਿਓ, ਬੱਚੀ ਆ ਵਿਚਾਰੀ, ਉਹਨੂੰ ਕੰਮ ਕਰਨ ਦਿਓ। ਲੋਕ ਉਹਨੂੰ ਮਾੜਾ ਚੰਗਾ ਬੋਲਣਾ ਸ਼ੁਰੂ ਹੋ ਗਏ ਨੇ, ਬੱਚੇ ਰੱਬ ਦਾ ਰੂਪ ਹੁੰਦੇ ਨੇ। ਤੇ ਮਾਤਾ ਨੇ ਮੈਨੂੰ ਗਿਲਾ ਕੀਤਾ ਵੀ ਤੂੰ ਮੇਰੀ ਪੋਤੀ ਨੂੰ ਲੱਖ ਰੁਪਈਆ ਦੇ ਕੇ ਆਇਆ ਸੀ, ਮੇਰਾ ਵੀ ਚੂਲਾ ਟੁੱਟਾ, ਮੇਰੀ ਬਾਤ ਨਹੀਂ ਪੁੱਛੀ। ਤੇ ਮੈਂ ਕਿਹਾ ਜੀ, ਮੈਂ ਤਾਂ ਤੁਹਾਡੇ ਬੇਟੇ ਨੂੰ ਪੁੱਛਿਆ ਸੀ, ਉਹਨੇ ਹੀ ਮਨਾ ਕਰ ਦਿੱਤੀ। ਫਿਰ ਬਦੋ ਬਦੀ ਤੁਸੀਂ ਕਿਸੇ ਨੂੰ ਫੜਾਓ ਤੇ ਅਗਲਾ ਕਿਸੇ ਵੇਲੇ ਕਹਿ ਦਿੰਦਾ ਵੀ ਤੇਰੇ ਕੋਲ ਬਹੁਤ ਜ਼ਿਆਦੇ ਆ ਯਾਰ, ਤੂੰ ਕਿਉਂ ਦੇਣ ਡਿਆ ਮੈਨੂੰ? ਅੱਜ ਮਾਤਾ ਨੂੰ ਮੈਂ ਕਿਹਾ, ਮੈਂ ਕਿਹਾ ਮਾਤਾ, ਮੈਂ ਤਿੰਨ ਨਹੀਂ ਵੱਜਣ ਦੇਣੇ, ਚਾਰ, ਮੈਂ ਤੇਰੇ ਕੋਲ ਵੀ ਆਇਆ ਲੈ। ਔਰ ਅੱਜ ਮੈਂ ਮਾਤਾ ਨੂੰ ਵੀ ਲੱਖ ਰੁਪਈਆ ਦਿੱਤਾ, ਆਪਦੇ ਚੂਲੇ ਦਾ ਇਲਾਜ ਕਰਾਓ ਔਰ ਹੋਰ ਵੀ ਇਸ ਤੋਂ ਉੱਤੇ ਖਰਚਾ ਹੁੰਦਾ ਸਾਨੂੰ ਦੱਸੋ ਕਿਹੜੇ ਹਸਪਤਾਲ ਦੇ ਵਿੱਚ ਕਰਾਉਣਾ, ਮੈਂ ਉਹ ਵੀ ਕਰਾਉਣ ਨੂੰ ਤਿਆਰ ਹਾਂ। ਸੋ ਮੈਂ ਗੱਲ ਇਹ ਕਹਿਣ ਆਇਆ, ਮਾਤਾ ਵੀ ਪਰਸੋਂ ਬੋਲੀ ਸੀ ਕਿ ਮੇਰੇ ਜਿਹੜੀ ਪੈਲੀ ਆ ਮੈਂ ਆਪਣੇ ਪੋਤੇ ਤੇ ਪੋਤੀ ਦੇ ਨਾਂ ਨੂੰ ਲਾਉਣ ਨੂੰ ਤਿਆਰ ਆ। ਫਿਰ ਪੋਤੇ ਪੋਤੀਆਂ ਦਾ ਦਰਦ ਆਉਂਦਾ ਤੇ ਫਿਰ ਪੋਤੇ ਪੋਤੀਆਂ ਨੂੰ ਛੱਡ ਦਈਏ ਨਾ, ਨਹੁੰ ਕਰਕੇ ਉਹਨਾਂ ਨੂੰ ਮਾੜਾ ਚੰਗਾ ਆਪਾਂ ਕਹਿਣਾ ਹੀ ਛੱਡ ਦਈਏ। ਤੁਸੀਂ ਉਹਨੂੰ ਪੈਲੀ ਲਾਉਣ ਨੂੰ ਤਿਆਰ ਹੋ, ਮੇਰਾ ਦਿਲ ਕੀਤਾ, ਮੈਨੂੰ ਰੱਬ ਨੇ ਦਿੱਤੇ, ਮੈਂ ਲੱਖ ਰੁਪਈਆ ਉੱਥੇ ਫੜਾਇਆ। ਕਈ ਲੋਕ ਬਿਨਾਂ ਪੁੱਛੇ ਹੀ ਮਤ ਕਿਉਂ ਕਰਦੇ ਹੋ ਇਹੋ ਜਿਹੇ ਲੋਕਾਂ ਦੀ? ਮੈਂ ਕਿਸੇ ਕੋਲ ਮੰਗ ਕੇ ਨਹੀਂ ਦਿੱਤੇ ਵੀ ਦਸ ਦਸ ਹਜ਼ਾਰ ਰੁਪਈਆ ਦਿਓ ਤੇ ਮੈਂ ਪੈਸੇ ਦੇਣੇ ਨੇ। ਮੈਨੂੰ ਲੱਗਾ ਉਹ ਬੱਚੀ ਦਾ ਮੇਰੇ ਪੈਸੇ ਨਾਲ ਦਰਦ ਵੰਡਿਆ ਜਾ ਸਕਦਾ, ਇਹ ਮਾਤਾ ਦਾ ਚੂਲਾ ਠੀਕ ਹੋ ਸਕਦਾ, ਤੇ ਮੈਂ ਇਹਨੂੰ ਵੀ ਦੇ ਦਿੱਤੇ।